ਦੇ ਲਖਰ ਬਾਬਾ ਜੀ ਚੜਾਤਾ ਹੈ ਇਹ ਜੁਨੇ ਮੈਂ ਦੱਸਿਆ ਆਸਟ੍ਰੇਲੀਆ ਤੋਂ ਫੋਨ ਆਇਆ ਕਹਿੰਦੇ ਬਾਬਾ ਜੀ ਕਿਦਾਂ ਕਹਿੰਦੇ ਆ ਕਹਿੰਦੇ ਆ ਬਣੀ ਪਰ ਮਾਇਆ ਚੱਕ ਲਈ ਸਾਨੂੰ ਤੇਰੀ ਮਾਇਆ ਦੀ ਲੋੜ ਹੈਗੀ ਉਹ ਕਹਿੰਦੇ ਬਾਬਾ ਜੀ ਕਹਿੰਦੇ ਤੈਨੂੰ ਪਤਨ ਤੋਂ ਕਿੱਥੋਂ ਲਿਆਇਆ ਇਹ ਉਹ ਬੰਦੇ ਨੇ ਜਿਹਦੇ ਚੱਕ ਲਈ ਮਾਇਆ ਉਹ ਕਹਿੰਦਾ ਗੱਡੀ 'ਚ ਬੈਠ ਕੇ ਮੇਰੇ ਭਰਾ ਨੂੰ ਕਹਿਣ ਲੱਗਿਆ ਵੀ ਇਹ ਤਾਂ ਰੱਬ ਰੂਪ ਹੈ ਉਹ ਕਹਿੰਦੇ ਆ ਕਿ ਕਿਦਾਂ ਹੈ ਕਹਿੰਦਾ ਮੈਂ ਨਾ ਕੈਨੇਡਾ ਦੇ ਵਿੱਚ ਜਿਹੜੇ ਮੇਰੇ ਕੋਲ ਮੁੰਡੇ ਕੈਸ ਤੇ ਜਿਹੜੇ ਕੰਮ ਕਰਦੇ ਸੀ ਕਹਿੰਦੇ ਜਿੰਨੇ ਡਾਲਰਾਂ ਤੇ ਮੈਂ ਉਹਨੂੰ ਸਾਈਨ ਕਰਨ ਦਾ ਸੀ ਨਾ ਉਹ ਤੋਂ ਅੱਧੇ ਦਿੰਦਾ ਸੀ ਹੂੰ ਵੀ ਜੇ ਕਿਸੇ ਤੋਂ 20 ਡਾਲਰ ਪਰ ਘੰਟੀ ਦੇਣੀ ਹੈ ਸੈਂ ਤਾਂ 20 ਡਾਲਰ ਤੇ ਕਰਾ ਲੈ ਦੇਣੀ ਹੁੰਦਸ ਕਹਿੰਦੇ ਬਾਬਾ ਜੀ ਨੇ ਵੀ ਕਹਿ ਤਿਆ ਜਿਨ੍ਹਾਂ ਦੀ ਮਾਇਆ ਉਹਨਾਂ ਨੂੰ ਦੇ ਕਹਿੰਦੇ ਇਹ ਹੂੰ ਆ ਵੀ ਇਹ ਸਾਨੂੰ ਚੜਾਣੀ ਹੈ ਇਹ ਇਸੇ ਤਰ੍ਹਾਂ ਮੈਨੂੰ ਬਾਪੂ ਜੀ ਕਾਲੇ ਵਾਲਾ ਨੇ ਇੱਕ ਵਚਨ ਦੱਸਿਆ ਬਾਬਾ ਪੈਰਾ ਸਿੰਘ ਜਿਹੜਾ ਚੌੜਸਾ ਵਾਲੇ ਹਾਂਜੀ quien de uno